ਸਾਨੂੰ 25 ਸਾਲ ਹੋ ਗਏ ਜੀ ਟਾਲ ਕਰਦਿਆਂ ਨੂੰ।
ਪੁੱਠੀ ਗਿਣਤੀ ਕਰਦੇ ਆ ਇਹ
ਕਾਂਗਰਸ ਦੀ ਸਰਕਾਰ ਰਹੀ ਆ।
ਤੁਹਾਡਾ ਸਮਾਨ ਬਾਹਰ ਪਿਆ ਹੁੰਦਾ?
ਸਾਡਾ ਸੜਕ ਤੋਂ
ਕਿੱਥੇ ਆ
ਸਾਈਡ ਤੋਂ ਪਿੱਛੇ ਆ ਬਹੁਤ ਸੜਕ ਤੋਂ
ਪਿੱਛੇ ਆਤਮਾ 4-5 ਫੁੱਟ ਹਾਂਜੀ
ਅੱਛਾ ਜੀ।
5-7 ਫੁੱਟ ਪਿੱਛੇ ਆ
ਬਾਹਰੇ ਪਿਆ।
ਅੱਛਾ ਜੀ।
ਤੇ 20 25 ਸਾਲ ਹੋ ਗਏ ਜੀ ਸਾਨੂੰ ਟਾਲ ਕਰਦਿਆਂ ਨੂੰ ਉੱਥੇ।
ਹੂੰ
ਪਹਿਲਾਂ ਕਾਂਗਰਸ ਦੀ ਸਰਕਾਰ ਵੀ ਰਹੀ, ਹੋਰ ਵੀ ਸਰਕਾਰਾਂ ਰਹੀਆਂ ਪਹਿਲਾਂ ਹੋਰ ਵੀ ਪ੍ਰਧਾਨ ਰਹੇ, ਨਗਰ ਕੌਂਸਲ ਵੀ ਹੋਰ ਸੀ।
ਆਜੇ ਭਾਈ ਨੂੰ ਕਰੇ ਫੋਨ
ਸਾ- ਪਹਿਲਾਂ ਨਗਰ ਕੌਂਸਲ ਦੀ ਟਰਾਲੀ ਆਂਦੀ ਸੀ ਸ਼ਹਿਰੋਂ ਚੱਕ ਲਈ ਆਹ ਮੰਡੀ ਦੇ ਮੋੜ ਤੋਂ ਵਿੱਚ ਨੂੰ ਮੁੜ ਕੇ ਚਲ ਜਾਂਦੇ ਸੀ 20 25 ਸਾਲ ਤੋਂ ਸਾਡੇ ਕੋਲ ਕੋਈ ਆਇਆ ਨਹੀਂ ਸੀਗਾ।
ਸਰਪੰਚ ਭਾਈ ਆ
ਅਸੀਂ ਰੋਟੀ ਕਮਾਉਂਦੇ ਆ ਆਪਣੀ ਖਾਂਦੇ ਹਾਂਜੀ
ਭਾਈ ਐਮਸੀ ਸਾਹਿਬ ਨੇ ਇੱਕ ਗੱਲ ਕਹੀ ਹੁਣ ਗਾਂਧੀ ਭਾਈ ਨੇ ਕਿ ਸੌਦੇ ਦੀ ਗੱਲ ਕਰਦੇ ਆ। ਸੌਦਾ ਤੁਹਾਡੇ ਨਾਲ ਕੋਈ ਪਹਿਲਾਂ ਇਹਨਾਂ ਨੇ ਆਇਆ ਕਿ ਕੋਈ ਡਿਮਾਂਡ ਮੰਗੀ ਹੈ ਜੀ ਤੁਹਾਡੇ ਕੋਲ?
ਬਾ ਕਹਿੰਦੇ ਹੀ ਆ ਵੀ 1000 ਰੁਪਏ ਮਹੀਨਾ ਕਰ ਦੋ ਜਾਂ ਕੁਛ ਕਰ ਦੋ।
ਕਹਿੰਦੇ ਜੀ।
ਹਾਂਜੀ ਹਾਂਜੀ, ਇਹ ਗੱਲ ਹੈਗੀ ਆ।
ਐਮਸੀ ਸਾਹਿਬ ਬਾਕੀ ਜਿਹੜੀ ਆ ਲੱਗੀ ਰੇੜੀਆਂ ਲੱਗੀਆਂ ਵੀਆਂ
ਆਹ ਦੇਖੋ ਮਲਹੋਤਰਾ ਸਾਹਿਬ ਇੱਧਰ ਦੇਖੋ ਆਹ ਦੇਖੋ
ਮਲਹੋਤਰਾ ਜੀ ਮੈਂ ਇੱਕ ਗੱਲ ਜ਼ਰੂਰ
ਜਾਂ ਇੱਥੇ
ਬੀਕਾਨੇਰੀਆਂ ਨੇ ਸਾਰਿਆਂ ਨੇ ਲੱਗੀਆਂ ਨਾ ਇਹ ਕਿਉਂ ਟਾਰਗੇਟ ਨਹੀਂ ਹੈਗੇ?
ਕਹੂੰਗਾ ਵੀ ਬਾਕੀ ਕਿਉਂ ਨਹੀਂ ਦਿਖ ਰਹੇ ਉਹਨਾਂ ਨੂੰ ਤੁਸੀਂ ਆਓ ਮੇਰੇ ਨਾਲ। ਆਹ ਦੇਖੋ ਸੜਕ ਦੇ ਵਿੱਚ ਨਹੀਂ ਹੈਗਾ।
ਆ ਚਲੋ ਆਹ ਪਿੱਛੇ ਦੇਖੋ ਆਪਣੇ ਬੈਕ ਸਾਈਡ ਤੋਂ
ਆਹ ਵਿੱਚ ਸੜਕ ਦੇ ਨਹੀਂ ਆਹ ਖੋਖੇ ਪਏ ਆ ਸਾਰਾ ਕੁਝ ਪਿਆ ਪਰ ਗੱਲ ਇਹ ਆ ਵੀ ਟਾਰਗੇਟ ਇੱਕ ਬੰਦੇ ਨੂੰ ਤਾਂ ਬਣਾ ਰਹੇ ਆ, ਉਹਦੇ ਨਾਲ ਸੌਦਾ
ਆ ਝੁੱਗੀ ਝੁੱਗੀ ਪਾਈ ਸਾਡੇ ਪਾਈ ਹੋਈ
ਆ ਬੀਕਾਨੇਰੀਆਂ ਅੰਦਰ ਦਾ ਕਿਰਾਇਆ ਦਿੰਦੇ ਬਾਹਰ ਦਾ ਨਹੀਂ ਦਿੰਦੇ
ਕਿਸੇ ਤਰ੍ਹਾਂ ਤੈਅ ਨਹੀਂ ਹੁੰਦਾ। ਇੱਕ ਵੋਟਾਂ ਦੀ ਰਾਜਨੀਤੀ ਹੋ ਰਹੀ ਹੈ ਇੱਥੇ ਗਰੀਬ ਬੰਦੇ ਨਾਲ ਧੱਕਾ ਹੋ ਰਿਹਾ ਗਰੀਬ ਬੰਦੇ ਨਾਲ ਧੱਕਾ ਹੋ ਰਿਹਾ।
ਇਹ ਧੱਕਾ ਆ
ਕਿਰਾਇਆ ਨਹੀਂ ਦਿੰਦੇ ਅੰਦਰ ਦਾ ਇਹ ਦੇਖੋ ਕਿੰਨੀ
ਇੱਕ ਨਹੀਂ ਤਿੰਨ ਵਾਰੀ ਹੋ ਗਿਆ। ਮੈਂ ਤੁੱਕੇ ਨੂੰ ਇਹ ਵੀ ਗੱਲ ਕਿਹਾ, ਮੈਂ ਕਿਹਾ ਤੁੱਕੇ ਵੀ ਤੁਸੀਂ ਇੱਕ ਬੰਦਾ ਟਾਰਗੇਟ ਕਿਉਂ ਬਣਾਏ? ਕਹਿੰਦਾ ਪ੍ਰਧਾਨ ਨਾਲ ਗੱਲ ਕਰੋ ਮੈਂ ਪ੍ਰਧਾਨ ਨਾਲ ਕਿਉਂ ਗੱਲ ਕਰੀਏ ਅਸੀਂ
ਉਹਨੂੰ ਕਿਉਂ ਨਾ ਬਣਾਉਣਾ ਉਹ ਬੰਦੇ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ
ਬਾਰ-ਬਾਰ ਪ੍ਰਧਾਨਾਂ ਨੇ ਗੱਲ ਕਰੀ ਜਾਈਏ
ਤੂੰ ਮੈਨੂੰ ਮੈਂ ਕਿਹਾ ਕੋਈ ਆਰਡਰ ਕਾਪੀ ਦਿਖਾ ਦੇ, ਕੋਈ ਸ਼ਿਕਾਇਤ ਦਿਖਾ ਦੇ ਇਸ ਬੰਦੇ ਦੀ ਆਰਡਰ ਤਾਂ ਦਿਖਾ ਲਓ ਵੀ ਤੁਸੀਂ ਕਿਉਂ ਇਹਨੇ ਜੁਆਇਨ ਕੀਤੀ ਆ ਜੁਆਇਨ ਕਰਕੇ ਸਿਰਫ ਪਾਰਟੀ ਜੁਆਇਨ ਕਰਕੇ ਧੱਕਾ ਹੋ ਰਿਹਾ ਇਹਨਾਂ ਨਾਲ
ਪ੍ਰਧਾਨ ਜੀ, ਉਸ ਬੰਦੇ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਇਹ ਜੁਆਇਨ ਕਰਨ ਵਾਲਾ ਕਰ ਰਹੇ ਸੀ ਇਹ ਧੱਕਾ ਕਰ ਰਹੇ ਕਿ ਬੰਦੇ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਮੈਂ ਸਭ ਮੈਂ ਕਰਾਈ ਹੈ ਜਾਂ ਉਹਨਾਂ ਨੂੰ ਮੈਂ ਇਸ ਬੰਦੇ ਬਰਾਬਰ ਖੜਾਂਗਾ, ਬਿਲਕੁਲ ਧੱਕਾ ਨਹੀਂ ਹੋਣ ਦੂੰਗਾ।
ਨਹੀਂ ਇਹ ਸ਼ਾਮਿਲ ਉਸ ਤੋਂ ਬਾਅਦ ਹੀ ਹੋਇਆ ਤਾਂ
ਜਿਸ ਬੰਦੇ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਤਾਂ ਉਹ ਤਾਂ ਕੇਸ ਕਰ ਦੇਣਗੇ, ਉਹਦੇ ਘਰ ਦਾ ਸਮਾਨ ਚੱਕ ਲੈਣਗੇ ਇਹ।
ਸ਼ਾਹ ਸ਼ਾਮ ਤੋਂ ਬਾਅਦ ਹੋਇਆ
ਸਾਹਮਣੇ ਮਾਰੋ ਕੈਮਰਾ ਦੇਖੋ
ਇਹ ਧੱਕਾ ਨਾ ਕੀਤਾ ਨਾ ਕਰਨ ਦਵਾਂਗੇ ਅਸੀਂ।
ਆ ਮਾਰ ਲਓ ਕੈਮਰਾ ਸਾਹਮਣੇ ਦੇਖ ਲਓ।
ਸਾਰੀਆਂ ਰੇਹੜੀਆਂ ਲੱਗੀਆਂ ਕੇਸ ਚੱਕਣਗੇ ਇੱਕ ਬੰਦਾ ਸਾਡਾ ਚੱਕਣਾ ਆਇਆ ਕਿ ਜਿਹਨੇ ਕਾਂਗਰਸ
ਜਾਣ ਕੇ ਉਹਨੂੰ ਟਾਰਗੇਟ ਕੀਤਾ
ਅੱਡੇ ਤੋਂ ਸ਼ੁਰੂ ਹੋ ਜਾਓ
ਅਸੀਂ ਬੰਦੇ ਅਸੀਂ ਬੰਦੇ ਪਾਰਟੀ ਨਾਲ ਲਾਏ ਸੀ ਨਾ ਮੱਦੇ ਕਰਾਂਗੇ ਉਹਨਾਂ ਦੀ ਡਟ ਕੇ ਕਰਾਂਗੇ ਉਹਨਾਂ ਦੇ ਨਹੀਂ ਡਰੇ ਮੈਂ ਡਰਾਂਗੇ, ਜਿਹਨੇ ਪਰਚਾ ਕਰਾਉਣਾ ਕਰਾਵਾ ਸਾਡੇ ਕਰਾਂਗੇ, ਚਾਹੇ ਐਮਐਲਏ ਆਵੇ ਚਾਹੇ ਪੈਸੇ ਕੋਈ ਜਾਵੇ।
ਘਰ ਜੰਮੇ ਨੇ ਮੀਟ ਮੱਛੀਆਂ ਦੇ ਘਰ ਜੰਮੇ ਆ ਉਹਨਾਂ ਨੇ ਦੁਕਾਨਾਂ ਨਹੀਂ ਚੱਕਣ
ਇਹ ਥੋੜ੍ਹਾ ਮਤਲਬ ਵੀ ਧੱਕਾ ਕਰਨਗੇ।
ਆਪਾਂ ਕਹਿੰਦੇ ਆਪਾਂ ਇਹਨਾਂ ਦੇ ਨਾਲ ਆ, ਸਾਰਾ ਸ਼ਹਿਰ ਖਾਲੀ ਕਰਨ ਲੋਕਾਂ ਨੂੰ ਸਹੂਲਤ ਹੋਣੀ ਚਾਹੀਦੀ ਆ।
ਸਾਰਾ ਸਾਰਾ ਕਰਾ ਦੇਣ ਖਾਲੀ ਤੇ ਗਰੀਬ ਬੰਦੇ ਦੀ ਮਦਦ ਕਰੋ।
ਕੋਈ ਬੰਦਾ ਤੰਗ ਨਹੀਂ ਹੋਣਾ ਚਾਹੀਦਾ।
ਜੇ ਤੁਸੀਂ ਚੁਕਾਉਣਾ ਸਾਰੀ ਰੇਹੜੀ ਚੁਕਾਓ।
ਬਸ ਅਸੀਂ ਤਾਂ ਇਹੀ ਕਹਿੰਦੇ ਧੱਕਾ ਨਹੀਂ ਹੋਣਾ ਚਾਹੀਦਾ। ਅਸੀਂ ਨਾਲ ਆ ਇਹਨਾਂ ਦੇ। ਸ਼ਹਿਰੋਂ ਚੱਕਣਾ ਸ਼ੁਰੂ ਕਰਨ, ਸਾਰਿਆਂ ਚੱਕਣ, ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ।
ਮੋਰ ਨੂੰ ਆ ਜਾਓ
ਕੋਈ ਕੱਲ ਉਹਨਾਂ ਦਾ ਕਰਨਾ ਆਪਣਾ ਨਹੀਂ ਨਹੀਂ ਆਪਣਾ ਬੰਦਾ।
ਨਹੀਂ ਨਹੀਂ।
ਅਸੀਂ ਲੱਗਣਾ ਸ਼ੁਰੂ ਇਹਨਾਂ ਨੂੰ ਮੈਂ 10 ਦਿਨ ਤੋਂ ਇਹ ਗੱਲ ਕਹਿੰਦਾ ਆ ਰਿਹਾ ਵੀ ਭਾਜੀ ਤੁਸੀਂ ਆ ਫੌਜ ਵਾਲਾ ਪਾਸਾ ਖਾਲੀ ਕਰ ਲਓ।
ਠੀਕ ਹੈ ਜੀ
ਪਹਿਲਾਂ ਚੱਕ ਵੀ ਹੁੰਦਾ ਸੀ ਇਹ ਉੱਥੋਂ ਐਗਰੀਮੈਂਟ ਕਰਕੇ ਲਿਖ ਲਿਖ- ਲਿਖਿਆ ਸਾਡੇ ਕੋਲ ਪਿਆ, ਇਹਨਾਂ ਦਾ ਲਿਖਿਆ ਵੀ ਸਾਡੇ ਕੋਲ ਹੱਥ ਨਾਲ ਲਿਖਿਆ ਇਹਨਾਂ ਦਾ ਪਿਆ ਵੀ ਅਸੀਂ ਇੱਧਰ ਸਮਾਨ ਨਹੀਂ ਰੱਖਾਂਗੇ।
ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ। ਤੇ ਇਹ ਗੱਲ ਕਹਿ ਰਹੇ ਹੈ ਕਿ ਕਿ ਬਾਕੀ ਵੀ ਜਿਹੜੇ ਹੈਗੇ ਨੇ ਜਿਹੜੇ ਨਜਾਇਜ਼ ਕਬਜ਼ੇ ਆ, ਉੱਥੇ ਆ ਵੀ ਲੱਗੇ ਹੋਏ ਨੇ, ਬਾਕੀ ਜਗ੍ਹਾ ਵੀ ਲੱਗੇ ਹੋਏ ਨੇ, ਇਹਨਾਂ ਤੇ ਕਾਰਵਾਈ
ਮਲਹੋਤਰਾ ਜੀ ਮਲਹੋਤਰਾ ਜੀ, ਅਸੀਂ ਕੱਲ ਜਾਂ ਪਰਸੋਂ ਨਾ ਲੌਸਮੈਂਟ ਕਰਾ ਦੇਣੀ ਆ, ਸਾਰਾ ਸ਼ਹਿਰ ਤੁਹਾਨੂੰ ਸਾਫ਼ ਦਿਖੂਗਾ।
ਠੀਕ ਹੈ। ਤੇ ਅੱਜ ਟਰਾਲੀਆਂ ਕਿਹਨੇ ਰੋਕੀਆਂ ਜੀ ਤੁਹਾਡੇ
ਟਰਾਲੀਆਂ ਸਾਨੂੰ ਜਾਂ ਤੁਸੀਂ ਲਾ ਲਓ ਵੀਡੀਓ, ਤੁਸੀਂ ਦੱਸੋ ਵੀ ਸਰਕਾਰੀ ਕੰਮ ਦੇ ਵਿੱਚ ਸਾਡੇ ਨਾਲ ਹੱਥੋਂ ਪਾਈ ਹੋਈ ਹੈ। ਮੇਰੇ ਨਾਲ ਖੁਦ ਹੱਥ ਪਾਈ, ਸਾਡੇ ਕੋਲ ਵੀਡੀਓ ਉਸ ਗੱਲ ਦੀ ਬਣੀ ਹੋਈ ਹੈ।
ਬਣੀ ਵੀ ਹੈ?
ਹਾਂ, ਬਣੀ ਵੀਡੀਓ।
ਹੋਈ ਹੈ ਜੀ ਤੁਹਾਡੇ ਨਾਲ ਹੋਈ ਹੈ ਜੀ?
ਦੱਸੋ ਵਿਜੇ ਜੀ ਤੁਸੀਂ ਤਾਂ ਇੰਚਾਰਜ ਇੱਥੇ
ਵਿਚਾਰ ਤਾਂ ਸਾਡਾ ਇਹੀ ਹੈ ਨਾ ਵੀ ਇਹਨਾਂ ਨਾਲ ਜਿਹੜੀ ਕਾਰਵਾਈ ਆਪਾਂ ਬਾਕੀ ਵੀ ਸ਼ਹਿਰ 'ਚ ਇਹੀ ਕਾਰਵਾਈ ਕਰਨੀ ਹੈ। ਇਹ ਨਹੀਂ ਆਪਾਂ ਕਿਸੇ ਦਾ ਫਰਕ ਕਰਦੇ ਕਿ ਇਹਨਾਂ ਨਾਲ ਧੱਕਾ ਕਰਾਂਗੇ, ਕਿਸੇ ਨਾਲ ਹੀ ਆਪਾਂ ਧੱਕਾ ਕਰਾਂਗੇ। ਜਿਹੜਾ ਰੂਟੀਨ 'ਚ ਰਹੂਗਾ ਉਹਦੀ ਤੇ ਆਪਾਂ ਜੇ ਵੀ ਹੈ ਕਾਨੂੰਨੀ ਮੁਤਾਬਕ ਕਾਰਵਾਈ।
ਕਿਉਂਕਿ ਜੀ ਇੱਕ ਗੱਲ ਹੋਰ ਇਹ ਕਹਿੰਦੇ ਪਏ ਆ ਕਹਿੰਦੇ ਜੀ ਸਾਡੇ ਨਾਲ 1000 ਰੁਪਈਆ ਮਹੀਨੇ ਦੇਣ ਦੀ ਗੱਲ ਉਹਨਾਂ ਨੇ ਆਖੀ ਹੈ ਉਹ ਜਿਹੜੇ ਜਿਨ੍ਹਾਂ ਦਾ ਤੁਸੀਂ ਟਰਾਲੀ ਚੱਕ ਕੇ ਲੈ ਕੇ ਆਏ ਆ ਉਹ ਕਹਿੰਦੇ ਕਿ 1000 ਰੁਪਈਆ ਮਹੀਨਾ ਮੰਗਿਆ ਗਿਆ ਜੀ।
ਚਲੋ ਅਸੀਂ ਮੰਨ ਲਈ ਗੱਲ ਜੀ ਉਹਨਾਂ ਨੂੰ।